ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੈਡੀ, ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੇਰਾ ਦਿਨ ਤੁਹਾਡੇ ਤੋਂ ਸ਼ੁਰੂ ਹੁੰਦਾ ਸੀ ਤੇ ਰਾਤ ਤੁਹਾਡੇ ਤੇ ਖਤਮ ਹੁੰਦੀ ਸੀ। ਤੁਸੀਂ ਹਮੇਸ਼ਾ ਮੇਰਾ ਮਾਣ ਰਹੇ ਹੋ ਤੇ ਮੇਰੀ ਸਭ ਤੋਂ ਵੱਡੀ ਸਟਰੈਂਥ। ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਹਾਂ ਕਿ ਜਿਹਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਹੈ, ਮੈਂ ਉਹਨਾਂ ਦੀ ਬੇਟੀ ਹਾਂ, ਉਹ ਮੇਰੇ ਨੇ। ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਦੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਦੇ ਹਰ ਕੱਪੜਾ ਜੱਚਦਾ ਹੈ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ। ਫਿਰ ਸ਼ਾਮ ਨੂੰ ਜਦੋਂ ਪੀਏਯੂ ਤੋਂ ਛੁੱਟੀ ਹੋਣੀ ਤੇ ਗੇਟ ਤੇ ਡੈਡੀ ਦੀ ਕਾਰ ਦਾ ਹਾਰਨ ਵੱਜਣਾ ਤੇ ਮੈਨੂੰ ਚਾਅ ਚੜ੍ਹ ਜਾਣਾ ਕਿ ਡੈਡੀ ਆ ਗਏ।
ਰਾਤ ਨੂੰ ਮੈਂ ਤੇ ਪੁਖਰਾਜ, ਸਾਨੂੰ ਹਮੇਸ਼ਾ ਹੁੰਦਾ ਸੀ ਕਿ ਅਸੀਂ ਡੈਡੀ ਮੰਮਾ ਨਾਲ ਹੀ ਸੋਈਏ। ਅਸੀਂ ਚਾਰਾਂ ਨੇ ਇੱਕੋ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ। ਅਸੀਂ ਫਿਰ ਵੱਡੇ ਹੋ ਗਏ, ਇੱਕ ਬੈੱਡ ਤੇ ਟਾਈਟ ਹੋਣ ਲੱਗ ਗਏ, ਪਰ ਅਸੀਂ ਆਪਣੇ ਰੂਮ 'ਚ ਨਹੀਂ ਸੀ ਸੌਂਦੇ। ਅਸੀਂ ਗੱਦੇ ਲਿਆਣੇ ਫਿਰ ਕਿ ਅਸੀਂ ਸੌਣਾ ਤਾਂ ਤੁਹਾਡੇ ਕੋਲ ਹੀ ਸੌਣਾ। ਹੁਣ ਮੈਂ ਜਦ ਅੱਖਾਂ ਬੰਦ ਕਰਦੀ ਹਾਂ ਤਾਂ ਤੁਸੀਂ ਦਿਖਦੇ ਹੋ। ਮੇਰੇ ਕੰਨਾਂ ਵਿੱਚ ਤੁਹਾਡੀ ਤੁਹਾਡੀਆਂ ਕਿਲਕਾਰੀਆਂ ਵਾਲੀਆਂ ਕਲਕਾਰੀਆਂ ਵਾਲਾ ਹਾਸਾ ਗੂੰਜਦਾ। ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ, ਤੁਹਾਡਾ ਗੱਲ-ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਹੈ। ਤੁਸੀਂ ਤਾਂ ਚਲੇ ਗਏ, ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਹੈਗਾ। ਤੁਸੀਂ ਬਹੁਤ ਯਾਦ ਆਉਂਗੇ।